ਆਲੂ ਦੇ ਬੀਜ ਦੀ ਮੰਗ ਲਗਾਤਾਰ ਵਧ ਰਹੀ ਹੈ। ਮੰਗ 'ਚ ਵਾਧਾ ਅਤੇ ਸਪਲਾਈ 'ਚ ਕਮੀ ਕਰਕੇ ਇਸ ਦੇ ਮੁੱਲ 'ਚ ਭਾਰੀ ਵਾਧਾ ਦਰਜ ਕੀਤਾ ਗਿਆ। ਵਧੀਆ ਆਲੂ ਦੇ ਬੀਜ ਦੀ ਹਰ ਜਗ੍ਹਾ ਕਿੱਲਤ ਹੈ ਤੇ ਕਿਸਾਨ ਹਮੇਸ਼ਾ ਹੀ ਵਧੀਆ ਆਲੂ ਦੇ ਬੀਜ ਦੀ ਮੰਗ ਕਰ ਰਹੇ ਨੇ।
ਇਸ ਸਾਲ ਆਲੂ ਦਾ ਰੇਟ ਚੰਗਾ ਹੋਣ ਕਰਕੇ ਕਿਸਾਨਾਂ ਦਾ ਆਲੂ ਦੀ ਖੇਤੀ ਪ੍ਰਤੀ ਰੁਝਾਨ ਵਧਿਆ ਹੈ, ਜਿਸ ਕਾਰਨ ਆਲੂ ਹੇਠ ਰਕਬੇ ਕਾਫੀ ਵਾਧਾ ਹੋਇਆ, ਆਲੂ ਹੇਠ ਰਕਬੇ ਵਿੱਚ ਵਾਧਾ ਹੋਇਆ ਤੇ ਇਸ ਦੇ ਨਾਲ ਹੀ ਬੀਜ ਦੀ ਕੀਮਤਾਂ ਵਿੱਚ ਵੀ ਭਾਰੀ ਵਾਧਾ ਹੋਇਆ ਹੈ। ਜਿਹੜਾ ਬੀਜ ਪਿਛਲੇ ਸਾਲ 1000 ਰੁਪਏ ਪ੍ਰਤੀ ਕੁਇੰਟਲ ਕਿਸਾਨਾਂ ਨੂੰ ਮਿਲ ਰਿਹਾ ਸੀ, ਉਹੀ ਬੀਜ ਹੁਣ 3000 ਰੁਪਏ ਪ੍ਰਤੀ ਕੁਇੰਟਲ ਮਿਲ ਰਿਹਾ ਹੈ।
ਆਲੂ ਦੇ ਬੀਜਾਂ ਦੇ ਮੁੱਲ ਦਾ ਸਿੱਧਾ ਅਸਰ ਆਲੂ ਕਾਸ਼ਤਕਾਰਾਂ ਤੇ ਪੈ ਰਿਹਾ ਹੈ। ਮਹਿੰਗੇ ਆਲੂ ਦੇ ਬੀਜਾਂ ਦੀ ਖਰੀਦ ਨਾਲ ਕਿਸਾਨ ਕਾਫੀ ਪਰੇਸ਼ਾਨ ਹੈ। ਮਹਿੰਗੇ ਬੀਜ ਦੀ ਖਰੀਦ ਕਰਕੇ ਆਲੂ ਕਾਸ਼ਤਕਾਰਾਂ ਦੇ ਖਰਚਿਆਂ 'ਚ 3 ਗੁਣਾ ਵਾਧਾ ਹੋਇਆ। ਪਿਛਲੇ ਸਾਲ ਪ੍ਰਤੀ ਏਕੜ ਆਲੂ ਦੇ ਬੀਜ ਦਾ ਖਰਚਾ ਕਰੀਬ 12,000 ਰੁਪਏ ਸੀ, ਜਿਹੜਾ ਹੁਣ ਵੱਧ ਕੇ 36,000 ਰੁਪਏ ਪ੍ਰਤੀ ਏਕੜ ਹੋ ਗਿਆ।
ਆਲੂ ਰੇਟ ਵਧਣ ਦੇ ਨਾਲ ਸਾਰੀਆਂ ਸਟੇਟਾਂ ਦੇ ਵਿੱਚ, ਦੂਜਿਆਂ ਦੇ ਵਿੱਚ ਆਲੂ ਦੀ ਪ੍ਰੋਡਕਸ਼ਨ ਜਿਹੜੀ ਹੈ ਉਹ ਘੱਟ ਹੋਈ ਹੈ, ਚਾਹੇ ਬੰਗਾਲ ਹੈ, ਚਾਹੇ ਉੱਤਰ ਪ੍ਰਦੇਸ਼ ਹੈ, ਚਾਹੇ ਹੋਰ ਸਟੇਟ ਹੈ। ਅਤੇ ਪੰਜਾਬ ਦੇ ਵਿੱਚ ਬਹੁਤ ਸਾਰਾ ਆਲੂ ਜਿਹੜਾ ਹੈ ਫਰਵਰੀ ਮਾਰਚ ਦੇ ਵਿੱਚ ਐਤਕੀ ਬਹੁਤ ਬਾਰਿਸ਼ਾਂ ਹੋਈਆਂ ਨੇ, ਉਹਨਾਂ ਦੇ ਨਾਲ ਖਰਾਬ ਹੋਇਆ। ਇਸ ਕਰਕੇ ਬੀਜ ਦੀ ਡਿਮਾਂਡ ਵੱਧ ਗਈ ਅਤੇ ਜਿਹੜਾ ਖਾਦ ਲਈ ਆਲੂ ਸੀ ਉਹ ਘੱਟ ਗਿਆ। ਅਤੇ ਇਸ ਇਕੱਲਾ ਪੰਜਾਬ 'ਚ ਨਹੀਂ, ਸਾਰੇ ਇੰਡੀਆ ਦੇ ਵਿੱਚ ਆਲੂ ਦੇ ਰੇਟ ਦਾ ਰੁਝਾਨ ਜਿਹੜਾ ਵਧਣ ਵਾਲੀ ਸੀ, ਇਹਦੀ ਘਾਟ ਹੋਣ ਕਰਕੇ, ਪ੍ਰੋਡਕਸ਼ਨ ਦੀ ਘਾਟ ਹੋਣ ਕਰਕੇ।
ਇਸ ਸਾਲ ਕੌਮਾਂਤਰੀ ਪੱਧਰ ਤੇ ਆਲੂ ਦੇ ਮੁੱਲ 'ਚ ਕਾਫੀ ਵਾਧਾ ਦਰਜ ਕੀਤਾ ਗਿਆ, ਜਿਸ ਕਾਰਨ ਦੇਸ਼ ਦੇ ਵਪਾਰੀਆਂ ਨੇ ਆਲੂ ਦੀ ਫਸਲ ਤੋਂ ਕਾਫੀ ਮੁਨਾਫਾ ਕਮਾਇਆ। ਬਿਜਾਈ ਸਮੇਂ ਆਲੂ ਦੇ ਬੀਜ ਦੀ ਘਾਟ ਹੋਣ ਕਾਰਨ ਇਸ ਦੀਆਂ ਕੀਮਤਾਂ ਵਧ ਰਹੀਆਂ ਨੇ।
कुछ लोग कहते हैं कि 80-90 ट्रक रोजाना जाते थे, एक टाइम था जब 3000 ट्रक्स भी गए हैं। मार्च के बाद देखिए तो हमारे देश से पाकिस्तान में एक्सपोर्ट हो रहा था और पाकिस्तान में क्योंकि क्राइसिस है Potato का, उन्होंने उनकी कैबिनेट ने डिसाइड किया है कि 15 नवंबर तक भारत से 0% ड्यूटी तक इंपोर्ट किया जाए।
ਪਹਿਲਾਂ ਸਰਕਾਰੀ ਬੀਜ ਸੰਸਥਾਵਾਂ ਸਹੀ ਮੁੱਲ ਤੇ ਵਧੀਆ ਕਿਸਮ ਦਾ ਬੀਜ ਮੁਹੱਈਆ ਕਰਵਾਉਂਦੀਆਂ ਸਨ, ਪਰ ਹੁਣ ਇਹਨਾਂ ਸੰਸਥਾਵਾਂ ਵੱਲੋਂ ਬੀਜ ਨਾ ਮੁਹੱਈਆ ਕਰਵਾਉਣ ਕਰਕੇ ਕਿਸਾਨ ਨਿੱਜੀ ਦੁਕਾਨਦਾਰਾਂ ਤੋਂ ਮਹਿੰਗੇ ਭਾਅ ਦੇ ਬੀਜ ਲੈਣ ਲਈ ਮਜਬੂਰ ਹੋ ਗਏ ਨੇ।
ਸਰਕਾਰੀ ਬੀਜ ਵਿਭਾਗਾਂ ਵੱਲੋਂ ਕਿਸਾਨਾਂ ਨੂੰ ਬੀਜ ਮੁਹੱਈਆ ਨਾ ਕਰਾਉਣ ਕਰਕੇ ਹੀ ਕਿਸਾਨ ਮਜਬੂਰੀ ਵਸ ਪ੍ਰਾਈਵੇਟ ਦੁਕਾਨਦਾਰਾਂ ਤੋਂ ਬੀਜ ਲੈ ਰਹੇ ਨੇ, ਜਿਸ ਕਰਕੇ ਜਿਹੜਾ ਕਿਸਾਨਾਂ ਨੂੰ ਭਾਰੀ ਬੀਜ ਲੈਣ ਲਈ ਭਾਰੀ ਕੀਮਤ ਚੁਕਾਉਣੀ ਪੈ ਰਹੀ ਹੈ। ਪਰ ਜੇਕਰ ਸਰਕਾਰ ਕਿਸਾਨਾਂ ਨੂੰ ਬੀਜ ਮੁਹੱਈਆ ਕਰਾਵੇ ਤਾਂ ਕਿਸਾਨ ਇਸ ਮਹਿੰਗੇ ਬੀਜਾਂ ਤੋਂ ਨਿਜਾਤ ਪਾ ਸਕਦੇ ਨੇ।